ਮੈਂ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਦੋ ਸਕੇ ਭਰਾ ਸੀ, ਦੋਵੇਂ ਖੇਤੀ ਕਰਦੇ ਸੀ। ਜਿਵੇਂ ਹੁਣ ਸਾਰਾ ਕੰਮ ਮਸ਼ੀਨਾਂ ਕਰ ਦਿੰਦੀਆਂ, ਉਦੋਂ ਕੋਈ ਮਸ਼ੀਨਾਂ ਨਹੀਂ ਸੀ, ਸਾਰਾ ਕੰਮ ਹੱਥੀਂ ਕਰਨਾ ਪੈਂਦਾ ਸੀ। ਬਹੁਤ ਮੁਸ਼ਕਲ ਸੀ ਕੰਮ। ਦੋਵੇਂ ਭਰਾ ਤੋਂ ਛੋਟਾ ਵਿਆਹਿਆ ਸੀ, ਵੱਡਾ ਉਹ ਕੰਮ ਚੋਰ ਸੀ, ਕੰਮ ਤੋਂ ਟਲਦਾ ਰਹਿੰਦਾ ਸੀਗਾ, ਕੋਈ ਨਾ ਕੋਈ ਬਹਾਨਾ ਬਣਾ ਲੈਣਾ ਅਤੇ ਆਪਦਾ ਕੰਮ ਨਾ ਕਰਨਾ ਉਹਨੇ। ਇੱਕ ਦਿਨ ਸੋਚਿਆ ਉਹਨੇ ਵੀ ਆਪਾਂ ਇਸ ਘਰ ਤੋਂ ਟਾਲਾ ਕਰਕੇ ਬਾਹਰ ਕਿਤੇ ਚਲੇ ਜਾਈਏ, ਜਿੱਥੇ ਕੋਈ ਕੰਮ ਨਾ ਕਰਨਾ ਪਵੇ। ਉਹਨੇ ਆਪਣੀ ਭਰਜਾਈ ਨੂੰ ਕਿਹਾ ਵੀ ਭਰਾ ਮੇਰਾ ਖੇਤੀ ਕਰਦਾ ਅਤੇ ਮੈਂ ਦਿਲ ਕਰਦਾ ਕਿ ਮੈਂ ਰੱਬ ਦੀ ਭਗਤੀ ਕਰਾਂ, ਮੈਂ ਭਗਤੀ ਕਰਨ ਚੱਲਿਆ, ਮੈਂ ਰੱਬ ਨੂੰ ਪਾ ਕੇ ਫਿਰ ਵਾਪਸ ਮੁੜਾਂਗਾ ਅਤੇ ਆਪਣੇ ਘਰ ਦੇ ਵਿੱਚ ਸਾਰੇ ਠੀਕ ਠਾਕ ਚੱਲਦਾ ਰਹੂਗਾ। ਉਸ ਨੇ ਭਗਵੇਂ ਕੱਪੜੇ ਪਾ ਕੇ ਅਤੇ ਭਗਤ ਬਣ ਕੇ ਅਤੇ ਕਿਸੇ ਗੁਰੂ ਦਾ ਚੇਲਾ ਬਣ ਗਿਆ ਜਾ ਕੇ। ਜਿਹੜਾ ਛੋਟਾ ਸੀ ਉਹ ਖੇਤੀ ਕਰਦਾ ਰਿਹਾ, ਬੜੀ ਮਿਹਨਤ ਦੇ ਨਾਲ ਕਰਦਾ ਰਿਹਾ। ਵੱਡਾ ਦਸਾਂ ਬਾਰਾਂ ਸਾਲਾਂ ਬਾਅਦ ਘਰ ਆਇਆ। ਘਰ ਆ ਕੇ ਅਤੇ ਭਰਜਾਈ ਨੇ ਉਹਨੂੰ ਨਮਸਕਾਰ ਕੀਤੀ ਵੀ ਮਹਾਂਪੁਰਸ਼ ਆਏ ਆ, ਜਿਵੇਂ ਚਿਹਰਾ ਬੜਾ ਚਮਕੇ ਉਹਦਾ ਮਹਾਤਮਾ ਵਾਂਗੂ। ਉਸਨੇ ਆ ਕੇ ਪੁੱਛਿਆ ਵੀ ਮੇਰਾ ਭਾਈ ਕਿੱਥੇ ਹੈ? ਉਹ ਕਹਿੰਦੀ ਵੀ ਉਹਦਾ ਤਾਂ ਹਲ ਜੋੜਿਆ ਖੇਤ ਅਤੇ ਰੋਜ਼ ਸ਼ਾਮ ਨੂੰ ਉਹ ਆਉਂਦਾ, ਕੰਮ ਕਰਕੇ ਆਉਂਦਾ ਹੈ। ਉਹ ਕਹਿੰਦਾ ਨਹੀਂ, ਮੈਨੂੰ ਕਾਹਲ ਹੈ, ਮੈਂ ਜਾਣਾ ਹੈ ਅਤੇ ਉਹਨੂੰ ਬੁਲਾ ਕੇ ਲਿਆਓ, ਮੈਂ ਮਿਲਣਾ ਹੈ। ਉਹ ਕਹਿੰਦੀ ਰਾਹ 'ਚ ਦਰਿਆ ਵਗਦਾ ਹੈ, ਦਰਿਆ ਟੱਪ ਕੇ ਮੈਂ ਕਦੇ ਜਾ ਨਹੀਂ ਸਕਦੀ। ਉਹ ਰੋਟੀ ਨਾਲ ਹੀ ਬੰਨ੍ਹ ਕੇ ਲੈ ਜਾਂਦਾ ਅਤੇ ਉੱਥੇ ਹੀ ਛਕ ਲੈਂਦਾ ਅਤੇ ਦਰਿਆ ਪਾਰ ਕਰਕੇ ਮੈਂ ਉਹਨੂੰ ਉਹਦੇ ਕੋਲੇ ਨਹੀਂ ਪਹੁੰਚ ਸਕਦੀ। ਉਹ ਕਹਿੰਦਾ ਇਹੀ ਤਾਂ ਗੱਲ ਹੈ, ਮੇਰੇ ਕੋਲ ਇੱਕ ਸ਼ਕਤੀ ਹੈ, ਮੈਂ ਰੱਬ ਨੂੰ ਪਾ ਲਿਆ, ਉਹ ਸ਼ਕਤੀ ਬੜੀ ਵੱਡੀ ਸ਼ਕਤੀ ਹੈ, ਮੈਂ ਉਹ ਸ਼ਕਤੀ ਤੁਹਾਨੂੰ ਦੇ ਦਿੰਦਾ ਅਤੇ ਤੂੰ ਆਪ ਹੀ ਦਰਿਆ ਪਾਰ ਕਰ ਦੇਂਗੀ। ਉਹ ਜਿਹੜੀ ਔਰਤ ਸੀ ਉਹ ਬੜਾ ਵਿਸ਼ਵਾਸ ਕਰਨ ਵਾਲੀ ਸੀ। ਉਹਨੇ ਕਿਹਾ ਜੀ ਦੱਸੋ। ਇਹਨਾਂ ਸਾਧਾਂ ਦੇ ਕੋਲੇ ਤੁਹਾਨੂੰ ਪਤਾ ਸੁਆਹ ਹੁੰਦੀ ਹੈ, ਜਿਹਨੂੰ ਇਹ ਰਾਖ ਬੋਲਦੇ ਆ। ਉਹਨੇ ਆਪਣੇ ਝੋਲੇ ਦੇ ਵਿੱਚੋਂ ਮੁੱਠੀ ਇੱਕ ਭਰ ਕੇ ਉਹ ਰਾਖ ਦੀ ਕੱਢੀ ਅਤੇ ਭਰਜਾਈ ਦੀ ਤਲੀ ਦੇ ਉੱਤੇ ਧਰ ਦਿੱਤੀ ਵੀ ਜਾ ਆਹ ਰਾਖ ਲੈ ਜਾ ਨਾਲ, ਜਦੋਂ ਤੂੰ ਦਰਿਆ ਪਾਰ ਕਰਨ ਲੱਗੀ ਇਹ ਰਾਖ ਥੋੜ੍ਹੀ ਥੋੜ੍ਹੀ ਅੱਗੇ ਅੱਗੇ ਸਿੱਟਦੀ ਜਾਈਂ ਅਤੇ ਦਰਿਆ ਤੈਨੂੰ ਜਿਹੜਾ ਉਹ ਰਾਹ ਦੇਈ ਜਾਊਗਾ ਅਤੇ ਤੂੰ ਪਾਰ ਲੰਘ ਜੀਂ ਅਤੇ ਆਪਦੇ ਮੇਰੇ ਭਾਈ ਕੋਲੇ ਜਾਈਂ ਅਤੇ ਉਹਨੂੰ ਦੱਸੀਂ ਜਾ ਕੇ।
ਉਹਨੇ ਉਸੇ ਤਰ੍ਹਾਂ ਕੀਤਾ, ਦਰਿਆ ਪਾਰ ਕਰਨ ਲੱਗੀ, ਉਹ ਥੋੜ੍ਹੀ ਥੋੜ੍ਹੀ ਰਾਖ ਸੀ ਜਿਹੜੀ ਮੁੱਠੀ 'ਚ ਉਹਦੇ, ਉਹ ਸਿੱਟਦੀ ਗਈ। ਦਲੇਰੀ ਆ ਗਈ ਉਹਦੇ ਵਿੱਚ ਵੀ ਇਹਦੇ 'ਚ ਸ਼ਕਤੀ ਹੈ ਅਤੇ ਉਹ ਪਾਣੀ ਬਹੁਤਾ ਡੂੰਘਾ ਨਹੀਂ ਸੀਗਾ ਅਤੇ ਇਸ ਕਰਕੇ ਉਹ ਦਰਿਆ ਪਾਰ ਕਰਕੇ ਜਦੋਂ ਉਹਦੇ ਕੋਲ ਗਈ ਤਾਂ ਉਹ ਹੈਰਾਨ ਹੋ ਗਿਆ। ਉਹ ਕਹਿੰਦਾ, ਕੀ ਗੱਲ ਅੱਜ ਤੂੰ ਦਰਿਆ ਕਿਵੇਂ ਪਾਰ ਕਰਕੇ ਆ ਗਈ? ਉਹ ਕਹਿੰਦੀ, ਤੁਹਾਡਾ ਭਰਾ ਤਾਂ ਬੜੀ ਭਗਤੀ ਕਰਕੇ ਆਇਆ, ਰੱਬ ਨੂੰ ਪਾ ਕੇ ਆਇਆ। ਉਹਦੇ ਕੋਲ ਸ਼ਕਤੀ ਐਸੀ, ਉਹਨੇ ਮੈਨੂੰ ਇੱਕ ਸ਼ਕਤੀ ਦਿੱਤੀ, ਇੱਕ ਰਾਖ ਦਿੱਤੀ, ਉਸ ਰਾਖ ਦੇ ਨਾਲ ਮੈਂ ਦਰਿਆ ਪਾਰ ਕਰਿਆ, ਮੈਨੂੰ ਕੋਈ ਡਰ ਨਹੀਂ ਲੱਗਿਆ। ਉਹ ਕਹਿੰਦਾ, ਕਮਲੀਏ, ਉਹ ਰਾਖ, ਉਹ ਸ਼ਕਤੀ ਤਾਂ ਆਪਣੇ ਕੋਲੇ ਵੀ ਹੈਗੀ ਹੈ। ਉਹਨੇ ਦੱਸਿਆ ਵੀ ਆਪਣੇ ਕੋਲੇ ਵੀ ਹੈਗੀ ਹੈ, ਅਤੇ ਕਹਿੰਦਾ ਹੋਰ ਆਪਣੇ ਕੋਲ ਉਸ ਤੋਂ ਵੱਡੀ ਸ਼ਕਤੀ ਹੈਗੀ ਹੈ। ਅਤੇ ਉਹ ਕਹਿੰਦੀ, ਚਲੋ ਜੀ ਹੁਣ ਫਿਰ ਤੁਸੀਂ ਮੇਰੇ ਨਾਲ ਚੱਲੋ, ਦਰਿਆ ਪਾਰ ਕਰੀਏ ਅਤੇ ਚੱਲੀਏ ਘਰ ਨੂੰ। ਉਹ ਕਹਿੰਦਾ, ਨਹੀਂ, ਮੇਰੀ ਭਗਤੀ ਸਭ ਤੋਂ ਵੱਡੀ ਹੈ, ਮੈਂ ਆਪਣਾ ਕੰਮ ਕਰਕੇ ਫੇਰ ਹੀ ਘਰੇ ਆਵਾਂਗਾ, ਪਰ ਮੈਂ ਤੈਨੂੰ ਉਸੇ ਤਰ੍ਹਾਂ ਦੀ ਸ਼ਕਤੀ ਦੇ ਦਿੰਦਾ ਦਰਿਆ ਪਾਰ ਕਰਨ ਦੀ, ਅਤੇ ਤੂੰ ਲੈ ਜਾ ਅਤੇ ਦਰਿਆ ਪਾਰ ਕਰਕੇ ਫਿਰ ਘਰੇ ਚਲੀ ਜਾ, ਮੈਂ ਤਾਂ ਆਪਦਾ ਕੰਮ ਕਰਕੇ ਆਊਂਗਾ। ਉਸਨੇ ਕੀ ਕੀਤਾ ਵੀ ਆਪਣੇ ਖੇਤ ਦੇ ਵਿੱਚੋਂ ਮਿੱਟੀ ਚੱਕੀ ਚੱਕੀ ਅਤੇ ਆਪਣੇ ਦੋਵਾਂ ਬਲਦਾਂ ਉੱਤੋਂ ਦੀ ਘੁਮਾ ਕੇ, ਆਪਣੇ ਹਲ ਦੇ ਉੱਤੋਂ ਦੀ ਘੁਮਾ ਕੇ ਅਤੇ ਉਸ ਨੂੰ ਫੜਾ ਦਿੱਤੀ ਵੀ ਲੈ ਆਹ ਉਦੋਂ ਵੱਡੀ ਸ਼ਕਤੀ ਬਣ ਗਈ, ਇਹ ਵੀ ਤੂੰ ਨਾ ਇਸੇ ਤਰ੍ਹਾਂ ਅੱਗੇ ਅੱਗੇ ਸਿੱਟਦੀ ਜਾਈਂ ਅਤੇ ਦਰਿਆ ਦੇ ਵਿੱਚ ਲੰਘਦੀ ਜਾਈਂ ਅਤੇ ਲੰਘ ਜਾਏਗੀ। ਉਹ ਵਿਸ਼ਵਾਸ ਵਾਲੀ ਸੀ ਔਰਤ, ਉਹਨੇ ਆਪਦੇ ਪਤੀ 'ਤੇ ਵਿਸ਼ਵਾਸ ਕੀਤਾ ਵੀ ਹੋ ਸਕਦਾ ਇਹ ਵੀ ਸ਼ਕਤੀ ਹੋਵੇ। ਉਹ ਉਸੇ ਤਰ੍ਹਾਂ ਕੀਤਾ ਉਹਨੇ, ਉਹ ਵਾਪਸ ਦਰਿਆ ਟੱਪ ਕੇ ਘਰੇ ਆ ਗਈ। ਉਹਨੇ ਪੁੱਛਿਆ, ਮੇਰਾ ਭਰਾ ਆ ਰਿਹਾ? ਉਹ ਕਹਿੰਦੀ, ਨਹੀਂ। ਉਹ ਕਹਿੰਦਾ ਵੀ ਮੈਂ ਤਾਂ ਕੰਮ ਕਰਕੇ ਆਊਂਗਾ, ਮੇਰਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਅਤੇ ਤੂੰ ਚੱਲ, ਤੁਸੀਂ ਰੋਟੀ ਪਾਣੀ ਛਕੋ, ਚੱਲ ਆ ਜਾਣਗੇ। ਉਹਨੂੰ ਅੱਗੇ ਬੜਾ ਗੁੱਸਾ ਸੀ ਉਹਦਾ ਭਾਈ। ਜਦੋਂ ਸ਼ਾਮ ਨੂੰ ਆਇਆ ਅਤੇ ਉਹ ਆ ਕੇ ਸਿੱਧਾ ਹੀ ਕਹਿਣ ਲੱਗਾ ਵੀ ਆ ਗਿਆ ਧੱਕੇ ਖਾ ਕੇ, ਲੋਕਾਂ ਦਾ ਖੂਨ ਪੀ ਕੇ, ਲੋਕਾਂ ਦੀ ਕਿਰਤ ਖਾ ਕੇ। ਅਤੇ ਉਹ ਕਹਿੰਦੀ, ਜੀ ਨਾ ਤੁਸੀਂ ਮਹਾਂਪੁਰਸ਼ਾਂ ਨੂੰ ਐਂ ਨਾ ਬੋਲੋ, ਵੀ ਤੁਸੀਂ ਮੰਦੇ ਸ਼ਬਦ ਨਾ ਬੋਲੋ, ਇਹ ਰੱਬ ਨੂੰ ਪਾ ਕੇ ਆਏ, ਇਹਨਾਂ ਕੋਲੇ ਬੜੀ ਸ਼ਕਤੀ ਹੈ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ, ਅੱਜ ਪਰਖ ਕਰ ਲਾਂਗੇ, ਮੇਰੀ ਸ਼ਕਤੀ ਵੱਡੀ ਹੈ ਕਿ ਇਹ ਵੱਡੀ ਸ਼ਕਤੀ ਲੈ ਕੇ ਆਇਆ, ਰੱਬ ਦੀ ਸ਼ਕਤੀ ਲੈ ਕੇ ਆਇਆ। ਉਹ ਕਹਿੰਦਾ, ਭਰਾਵਾ ਆਪਾਂ ਪਰਖ ਕਰਨੀ ਹੈ ਵੀ ਕਿਹੜੀ ਸ਼ਕਤੀ ਵੱਡੀ ਹੈ ਅਤੇ ਮੈਂ ਪਰਖ ਚਾਹੁੰਦਾ, ਐਵੇਂ ਨਹੀਂ ਮੈਂ ਮੰਨਦਾ ਵੀ ਤੂੰ ਰੱਬ ਨੂੰ ਪਾ ਕੇ ਲਿਆ, ਤੂੰ ਕੋਈ ਸ਼ਕਤੀ ਲੈ ਕੇ ਆਇਆ। ਉਹ ਕਹਿੰਦਾ, ਭਰਾ ਜੀ ਦੱਸੋ ਕਰਨਾ। ਕਹਿੰਦਾ, ਉਹ ਦੂਰ ਘੜੇ ਭਰੇ ਪਏ ਪਾਣੀ ਦੇ, ਉਹ ਪਾਣੀ ਦੇ ਘੜਿਆਂ ਦੇ ਵਿੱਚੋਂ ਪਾਣੀ ਆਪਣੇ ਆਪ ਆਵੇ ਆਪਣੇ ਕੋਲੇ ਚੱਲ ਕੇ ਅਤੇ ਪਾਣੀ ਪੀਏ, ਅਤੇ ਤੂੰ ਆਪਦੇ ਰੱਬ ਨੂੰ ਕਹਿ, ਅਰਦਾਸ ਕਰ, ਕੋਈ ਬੇਨਤੀ ਕਰ, ਕੋਈ ਉਹ ਬੰਦਾ ਸੇਵਾਦਾਰ ਭੇਜੇ ਜਾਂ ਕਰੇ ਵੀ ਆਪਾਂ ਨੂੰ ਪਾਣੀ ਲਿਆ ਕੇ ਉਹਨਾਂ ਘੜਿਆਂ 'ਚ ਲਿਆ ਕੇ ਪਿਆਵੇ। ਉਹ ਕਹਿੰਦਾ, ਜੀ ਇਸ ਤਰ੍ਹਾਂ ਰੱਬ ਇਸ ਤਰ੍ਹਾਂ ਨਹੀਂ ਕਰਦਾ ਗਾ।
ਅਤੇ ਇਸ ਤਰ੍ਹਾਂ ਪਾਣੀ ਨਹੀਂ ਆ ਸਕਦਾ ਆਪਣੇ ਕੋਲ, ਨਾ ਮੈਂ ਲਿਆ ਸਕਦਾ, ਅਤੇ ਇਹ ਸ਼ਕਤੀ ਤਾਂ ਮੇਰੇ ਕੋਲ ਨਹੀਂ ਹੈਗੀ, ਅਤੇ ਪਰਮਾਤਮਾ ਦਾ ਨਾਮ ਲਓ ਅਤੇ ਤੁਹਾਡਾ ਜੀਵਨ ਸੁਖੀ ਹੋਊਗਾ। ਉਹ ਕਹਿੰਦਾ ਸੁਖੀ ਤਾਂ ਹੀ ਹੋਊਗਾ ਜੇ ਕਿਸੇ ਨੂੰ ਮਿਲੂਗਾ। ਉਹ ਆਂਹਦਾ ਮੈਂ ਆਪਣੀ ਸ਼ਕਤੀ ਜਿਹੜੀ ਮੈਂ ਭਗਤੀ ਕੀਤੀ ਹੈ ਉਹ ਮੈਂ ਤੁਹਾਨੂੰ ਵਿਖਾ ਦਿੰਦਾ। ਉਹ ਕਹਿੰਦਾ ਵਿਖਾ ਦਿਓ। ਉਹਨੇ ਆਵਾਜ਼ ਮਾਰੀ ਆਪਦੇ ਦੋ ਬੱਚਿਆਂ ਨੂੰ, ਓਏ ਭੋਲੂ ਓਏ, ਗੋਲੂ ਓਏ, ਓਏ ਭੱਜ ਕੇ ਆਓ, ਉਰੇ ਆਓ, ਗੱਲ ਸੁਣੋ ਮੇਰੀ। ਉਹ ਕਹਿੰਦੇ ਹਾਂ ਜੀ ਪਿਤਾ ਜੀ ਦੱਸੋ। ਉਹ ਕਹਿੰਦਾ ਦੋ ਗਲਾਸ ਲਓ, ਉਹ ਦੋ ਘੜੇ ਪਏ ਜਿਹੜੇ ਸਾਹਮਣੇ ਪਏ ਹੈ, ਉਹਨਾਂ ਦੇ ਵਿੱਚੋਂ ਪਾਣੀ ਭਰੋ ਅਤੇ ਲਿਆ ਕੇ ਸਾਨੂੰ ਪਾਣੀ ਦਿਓ, ਅਸੀਂ ਪਾਣੀ ਪੀਣਾ। ਉਹ ਭੱਜੇ ਗਏ, ਜਾ ਕੇ ਦੋਵਾਂ ਨੇ ਗਲਾਸ ਭਰ ਭਰ ਕੇ ਪਾਣੀ ਦੇ ਅਤੇ ਦੋਵਾਂ ਦੇ ਅੱਗੇ ਲਿਆ ਰੱਖੇ। ਉਹਨੇ ਪੀ ਪੀ ਦੋਵਾਂ ਭਰਾਵਾਂ ਨੇ ਪਾਣੀ ਪੀ ਲਿਆ। ਫਿਰ ਕਹਿੰਦਾ ਇੱਕ ਵਾਰੀ ਫੇਰ ਦੋਵੇਂ ਗਲਾਸ ਭਰ ਕੇ ਲਿਆਓ। ਭਰ ਕੇ ਲਿਆਂਦੇ। ਉਹ ਕਹਿੰਦਾ ਵੀ ਇਸ ਆਹ ਜਿਹੜੀ ਬਾਲਟੀ ਕੋਲੇ ਪਈ ਇਹਦੇ 'ਚ ਪਾ ਦਿਓ। ਇੱਕ ਗਲਾਸ ਹੋਰ ਭਰ ਕੇ ਲਿਆਓ, ਇੱਕ ਗੇੜਾ ਹੋਰ ਲਾ ਕੇ ਆਓ। ਉਹਨਾਂ ਨੇ ਇੱਕ ਗੇੜਾ ਹੋਰ, ਦੋ ਤਿੰਨ ਗੇੜੇ ਜਾਣੀ ਉਹਨੇ ਲਵਾ ਦਿੱਤੇ। ਉਹ ਕਹਿੰਦਾ ਵੀ ਤੇਰਾ ਜਿਹੜਾ ਰੱਬ ਹੈ ਉਹ ਕਿਹੜੀ ਸ਼ਕਤੀ ਲੈ ਕੇ ਆਇਆ, ਉਹ ਕੀ ਕੰਮ ਕਰਦਾ ਹੈ? ਉਹਨੇ ਕੁਛ ਵੀ ਨਹੀਂ ਕੀਤਾ, ਅਤੇ ਜਿਹੜੀ ਭਗਤੀ ਮੈਂ ਕੀਤੀ, ਸੱਚੀ ਭਗਤੀ ਮੈਂ ਕੀਤੀ, ਤਾਂ ਮੈਂ ਸਾਨੂੰ ਤੈਨੂੰ ਸਾਹਮਣੇ ਕਰਾਮਾਤ ਵਿਖਾ ਤੀ। ਇਹ ਹੈ ਮੇਰੀ ਭਗਤੀ ਜੋ ਮੈਂ ਹੁਣ ਤੱਕ ਕਮਾਈ ਹੈ। ਅਤੇ ਉਹ ਹੈਰਾਨ ਪਰੇਸ਼ਾਨ ਹੋ ਗਿਆ। ਸੋ ਜੇ ਵਿਹਲੜ ਲੋਕ, ਇਹ ਸਾਧ, ਇਹ ਲੋਕਾਂ ਦੇ ਕਿਰਤ 'ਤੇ ਪਲਣ ਵਾਲੇ, ਇਹਨਾਂ ਨੂੰ ਪਤਾ ਲੱਗ ਜਾਵੇ ਕਿ ਜਿਹੜੀ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਕਿਰਤ ਹੀ ਸ਼ਕਤੀ, ਕਿਰਤ ਹੀ ਭਗਤੀ, ਕਿਰਤ ਹੀ ਬੜੀ ਮਹਾਨ। ਉਸ ਗੱਲ 'ਤੇ ਅਮਲ ਕਰੀਏ ਜੋ ਕਹਿ ਗਏ ਗੁਰੂ ਸਾਹਿਬਾਨ, ਜੋ ਕਹਿ ਗਏ ਗੁਰੂ ਸਾਹਿਬਾਨ, ਜੋ ਕਹਿ ਗਏ ਗੁਰੂ ਸਾਹਿਬਾਨ।